ਹਾਂਜੀ ਬਾਈ, ਇੱਕ ਵਾਰੀ ਆਹ ਚੈੱਕ ਕਰਿਓ ਕਿੰਨੀ ਸਫਾਈ ਹੈ ਅਤੇ ਕਿੰਨਾ ਸੋਹਣਾ ਲੱਗਦਾ ਯਾਰ। ਮਾੜਾ ਜਿਹਾ ਵੀ ਕਿਤੇ ਕੱਚਾ ਥਾਂ ਨਹੀਂ ਹੈਗਾ ਅਤੇ ਨਾ ਫਾਲਤੂ ਘਾਹ ਫੂਸ ਅਤੇ ਨਾ ਬਈ ਇੱਟਾਂ ਰੋੜੇ, ਨਾ ਕੋਈ ਕਾਗਜ਼ ਦਾ ਟੁਕੜਾ ਕਿਤੇ ਦੀਂਹਦਾ। ਪ੍ਰੋਪਰ ਐਂ ਸਫਾਈ ਆ। ਅਤੇ ਆਹ ਦੇਖ ਲਓ, ਜਿੰਨੇ ਘਰਾਂ ਦੇ ਮੂਹਰੇ ਘਾਹ ਲੱਗਿਆ ਹੈਗਾ, ਘਾਹ ਦੀ ਵੀ ਵਧੀਆ ਕਟਿੰਗ ਕੀਤੀ ਹੋਈ ਹੈ। ਅਤੇ ਇਹ ਨਹੀਂ ਹੈਗਾ ਵੀ ਇੱਕ ਵਾਰੀ ਘਾਹ ਲਾ ਤਾ ਅਤੇ ਫਿਰ ਬਈ ਸੱਪਾਂ ਦਾ ਘਰ ਬਣ ਜੇ। ਇੱਥੋਂ ਦੇ ਬਈ ਰੂਲ ਆ ਵੀ ਜੇ ਹੁਣ ਆਹ ਘਾਹ ਲਾਇਆ ਅਤੇ ਨਾ ਕਟਿੰਗ ਕੀਤੀ ਹੋਵੇ ਅਤੇ ਘਾਹ ਜਿਹਾ ਵੱਧ ਕੇ ਸੜਕ 'ਤੇ ਆ ਜੇ ਅਤੇ ਬਈ ਇਹਨਾਂ ਨੂੰ ਜੁਰਮਾਨਾ। ਕਿਉਂਕਿ ਬਈ ਇੱਥੋਂ ਦੇ ਲੋਕਾਂ ਨੂੰ ਵੀ ਯਾਰ ਕੁਦਰਤ ਨਾਲ ਪਿਆਰ ਆ, ਸਫਾਈ ਰੱਖਦੇ ਹੈਗੇ। ਅਤੇ ਆਹ ਦੇਖ ਲਓ, ਬਾਕੀ ਸਰਕਾਰਾਂ ਵਧੀਆ, ਇੱਥੋਂ ਦਾ ਸਿਸਟਮ ਵਧੀਆ ਹੈਗਾ ਅਤੇ ਲੋਕ ਵੀ ਫੋਲੋ ਕਰਦੇ ਹੈਗੇ। ਆਪਣੇ ਬਈ ਸਿਸਟਮ ਨਹੀਂ ਹੈਗਾ ਵਧੀਆ। ਬਾਕੀ ਜੇ ਆਪਣੇ ਕਾਨੂੰਨ ਜਿਵੇਂ ਇੱਥੇ ਸਖਤ ਆ ਅਤੇ ਉੱਥੇ ਸਖਤ ਹੋਣ ਤਾਂ ਬਈ ਲੋਕ ਫੋਲੋ ਕਰਨ। ਆਪਣੇ ਬਈ ਕੋਈ ਕਾਨੂੰਨ ਹੀ ਨਹੀਂ ਹੈਗਾ। ਹੁਣ ਪੰਜਾਬੀ ਤਾਂ ਇੱਥੇ ਵੀ ਬਹੁਤ ਆ, ਦੇਖਿਆ ਕਦੇ ਵੀ ਕੋਈ ਪੰਜਾਬੀ ਐਂ ਗੰਦ ਪਾਈ ਜਾਂਦਾ? ਕੋਈ ਪੰਜਾਬੀ ਇਹੋ ਜਿਹਾ ਨਹੀਂ ਹੈਗਾ ਵੀ ਐਂ ਕੋਈ ਖਾ ਕੇ ਚੀਜ਼ ਫਾਲਤੂ ਐਂ ਸੜਕ 'ਤੇ ਸੁੱਟ ਦੂ। ਕਿਉਂ ਬਈ ਜੁਰਮਾਨਾ ਇੱਥੇ ਜੇ ਕਿਸੇ ਦਾ ਪਤਾ ਲੱਗ ਗਿਆ ਵੀ ਉਹ ਚੀਜ਼ ਸਿੱਟੀ ਜਾਂਦਾ ਗਾ। ਆਹ ਦੇਖ ਲਓ। ਅਤੇ ਬਾਕੀ ਤੁਸੀਂ ਆਹ ਦੇਖ ਲਾ ਲਓ, ਇੱਥੇ ਹੁਣ ਗੋਰੇ ਕੁੱਤੇ ਨੂੰ ਬਾਹਰ ਲੈ ਕੇ ਜਾਂਦੇ ਘੁਮਾਉਣ ਅਤੇ ਬਈ ਉਹ ਲੈਟਰਿੰਗ ਕਰਦੇ ਤਾਂ ਉਹਨਾਂ ਕੋਲੇ ਸਪੈਸ਼ਲ ਹੈ ਨਾ ਲਿਫਾਫਾ ਹੋਊਗਾ, ਹੱਥ 'ਤੇ ਗਲਵਜ਼ ਚੜਾਏ ਹੋਣਗੇ। ਉਹ ਲੈਟਰਿੰਗ ਕਰਤੀ, ਉਹਨਾਂ ਨੂੰ ਚੱਕਣੀ ਪਊਗੀ ਅਤੇ ਉਹ ਡਸਟਬਿਨ 'ਚ ਸੁੱਟਣੀ ਪਊ। ਅਤੇ ਆਪਣੇ ਤਾਂ ਕੁੱਤੇ ਨੂੰ ਛੱਡ ਦਿੰਦੇ ਆ ਵੀ ਜਾਣ ਦੇ, ਕਿਸੇ ਦੇ ਬਾਹਰ ਅੱਗੇ ਕਰਿਆ ਹੋਊਗਾ ਲੈਟਰਿੰਗ। ਇੱਥੋਂ ਦੇ ਇਹ ਸਿਸਟਮ ਨਹੀਂ ਆਇਆ ਨਾ ਕਿਸੇ ਤੁਸੀਂ ਇਹ ਦਿਖਾ ਦਿਓ ਵੀ ਅਵਾਰਾ ਕੁੱਤਾ, ਕੋਈ ਜਾਨਵਰ, ਕੁਛ ਨਹੀਂ। ਕਿਉਂ ਅਤੇ ਆਪਣੇ ਬਾਈ ਤੁਹਾਨੂੰ ਪਤਾ ਹੀ ਆ, ਸਰਕਾਰਾਂ ਵੀ ਨਹੀਂ ਚੰਗੀਆਂ ਯਾਰ, ਸਾਥ ਨਹੀਂ ਦਿੰਦੀਆਂ। ਬਾਕੀ ਉਹੋ ਜਿਹਾ ਸਿਸਟਮ ਉਹੋ ਜਿਹਾ ਹੋ ਰਿਹਾ ਹੈਗਾ, ਸਭ ਨੂੰ ਖਾਣ ਤੱਕ ਮਤਲਬ ਹੋ ਰਿਹਾ। ਅਤੇ ਇੱਥੋਂ ਦੀਆਂ ਸਰਕਾਰਾਂ ਨੂੰ ਬਈ ਇਹ ਹੈਗਾ ਵੀ ਸਾਡਾ ਦੇਸ਼ ਤਰੱਕੀ ਕਰੇ, ਤਾਂ ਹੀ ਬਈ ਹੁਣ ਇਹਨਾਂ ਨੇ ਰੂਲ ਜੇ ਕੱਢੇ ਹੈਗੇ ਵੀ ਜਿਵੇਂ ਹੁਣ ਨੋਵਾ ਸਕੋਸ਼ੀਆ, ਉਹ ਥੋੜ੍ਹਾ ਜਿਹਾ ਡਿਵੈਲਪ ਘੱਟ ਆ, ਉਹ ਏਰੀਏ 'ਚ ਸਟੂਡੈਂਟ ਨੂੰ ਭੇਜਦੇ ਵੀ ਉੱਥੇ ਪੀ ਆਰ ਆ, ਵੀ ਇੰਨੇ ਬਹਾਨੇ ਨਾਲ ਸਟੂਡੈਂਟ ਉੱਥੇ ਜਾਣਗੇ ਤਾਂ ਉਹ ਏਰੀਆ ਤਰੱਕੀ 'ਚ ਹੋਊਗਾ। ਜਿਵੇਂ ਹੁਣ ਆਹ ਏਰੀਆ, ਇੱਥੇ ਜਨਸੰਖਿਆ ਘੱਟ ਸੀਗੀ, ਪਝੱਤਰ ਕੁ ਹਜ਼ਾਰ ਆਬਾਦੀ ਆ ਇਹ ਸ਼ਹਿਰ ਦੀ। ਇੱਥੇ ਸਟੂਡੈਂਟ ਭੇਜੇ ਵੀ ਇੱਥੇ ਪੀ ਆਰ ਆ, ਵੀ ਇੱਥੇ ਇੰਨੇ ਲਾਲਚ ਨਾਲ ਸਟੂਡੈਂਟ ਆਉਣਗੇ, ਇਹ ਏਰੀਆ ਤਰੱਕੀ ਕਰੂ। ਕਿਉਂਕਿ ਸਰਕਾਰਾਂ ਚਾਹੁੰਦੀਆਂ ਵੀ ਸਾਡਾ ਦੇਸ਼ ਤਰੱਕੀ ਕਰੇ। ਅਤੇ ਆਪਣੀਆਂ ਸਰਕਾਰਾਂ ਨੂੰ ਬਈ ਖਾਣ ਤੱਕ ਮਤਲਬ ਆ, ਆਪਣੇ ਲੋਕਾਂ ਨੂੰ ਖਾਣ ਤੱਕ ਮਤਲਬ ਆ ਵੀ ਸਾਡੇ ਕੋਲੇ ਹੋਵੇ, ਬਾਕੀ ਜਿਵੇਂ ਚੱਲੀ ਜਾਂਦਾ ਸਿਸਟਮ ਚੱਲੀ ਜਾਣ ਦੇ। ਆਪਣੇ ਤਾਂ ਪੁੱਛ ਗਿੱਛ ਹੀ ਨਹੀਂ ਹੈਗੀ ਬਈ।
ਜਦੋਂ ਜੀਅ ਕਰਦਾ ਕਾਨੂੰਨ ਲਾਗੂ ਕਰ ਦਿੰਦੀਆਂ, ਜਦੋਂ ਜੀਅ ਕਰਦਾ ਧੱਕੇ ਨਾਲ ਜ਼ਮੀਨਾਂ ਦੱਬ ਲੈਂਦੀਆਂ। ਇੱਥੇ ਬਈ ਇਹ ਚੀਜ਼ ਨਹੀਂ ਹੈਗੀ। ਇੱਥੇ ਸਰਕਾਰਾਂ ਬਈ ਲੋਕਾਂ ਦੀ ਰਾਏ ਲੈਂਦੀਆਂ, ਲੋਕਾਂ ਮੁਤਾਬਕ ਚੱਲਦੀਆਂ, ਲੋਕਾਂ ਬਾਰੇ। ਇੰਨਾ ਗੱਲਾਂ ਕਰਕੇ ਬਈ ਆਪਣੇ ਪੰਜਾਬੀ ਵਾਪਸ ਨਹੀਂ ਮੁੜਦੇ, ਕਿਉਂਕਿ ਆਪਣੇ ਤਾਂ ਬਈ ਮਾੜੇ ਬੰਦੇ ਦੀ ਪੁੱਛ ਨਹੀਂ ਗਿੱਛ ਨਹੀਂ, ਅਤੇ ਜੇ ਕੋਈ ਮਾੜਾ ਜਿਹਾ ਵੀ ਬੋਲਦਾ ਉੱਥੇ ਜਾਂ ਪਰਚਾ ਪਵਾ ਦਿੰਦੀਆਂ ਜਾਂ ਮਰਵਾ ਦਿੰਦੀਆਂ ਸਰਕਾਰਾਂ ਆਪਣੀਆਂ। ਅਤੇ ਇੱਥੋਂ ਦੀਆਂ ਵੀ ਸਰਕਾਰਾਂ ਚੰਗੀਆਂ ਵੀ ਜਿਹੜੇ ਲੋਕਾਂ ਦਾ ਸਾਥ ਦਿੰਦੀਆਂ। ਬਾਕੀ ਮੁਲਾਜ਼ਮ ਵੀ ਵਧੀਆ ਗੇ, ਲੋਕਾਂ ਦੇ ਸੁਣਦੇ ਆ ਬਈ। ਬਾਕੀ ਬਈ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ। ਧੰਨਵਾਦ ਬਾਈ।